ਦੋਸਤੋ, ਪਿਛਲੇ ਲੰਬੇ ਸਮੇਂ ਤੋਂ, ਖਾਸ ਕਰਕੇ ਜਦੋਂ ਦੀ ਜਿਹੜੀ ਅਕਾਲੀਆਂ ਦੀ ਸਿਆਸਤ ਹੇਠਾਂ ਵੱਲ ਨੂੰ ਆਈ ਆ, ਉਦੋਂ ਤੋਂ ਹੀ ਬਹੁਤ ਸਾਰੀਆਂ ਧਿਰਾਂ ਦਾ ਇਹ ਜ਼ੋਰ ਲੱਗਾ ਹੋਇਆ, ਉਹਨਾਂ ਦੀ ਜੱਦੋ ਜਹਿਦ ਆ ਕਿ ਪੰਥਕ ਹਲਕਿਆਂ ਦੇ ਵਿੱਚ ਜਿਹੜੀ ਆ ਆਪਣੀ ਪੈਠ ਬਣਾਈ ਜਾ ਸਕੇ, ਪੰਥਕ ਹਲਕਿਆਂ ਦੇ ਵਿੱਚ ਜਿਹੜਾ ਐਕਟਿਵ ਹੋਇਆ ਜਾ ਸਕੇ ਤੇ ਇੱਕ ਜਿਹੜਾ ਆਪਣੇ ਆਪ ਨੂੰ ਬਦਲ ਦੇ ਵਜੋਂ ਦਿੱਤਾ ਜਾਵੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਜਾਂ ਸ਼੍ਰੋਮਣੀ ਅਕਾਲੀ ਦਲ ਦਾ। ਸੋ ਇਹਨੂੰ ਲੈ ਕੇ ਬਹੁਤ ਸਾਰੀਆਂ ਧਿਰਾਂ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਰਹੀਆਂ ਨੇ ਮਾਜ਼ੀ ਦੇ ਵਿੱਚ ਵੀ, ਤੇ ਆਪਾਂ ਦੇਖਿਆ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾ ਨੇ ਵੀ ਕੋਸ਼ਿਸ਼ਾਂ ਕੀਤੀਆਂ, ਹਾਲਾਂਕਿ MP ਵੀ ਬਣਾ ਦਿੱਤਾ ਸੀ ਲੋਕਾਂ ਨੇ ਉਹਨਾਂ ਨੂੰ, ਪਰ ਉਸ ਤਰੀਕੇ ਨਾਲ ਜਿਹੜਾ ਉਹ ਆਪਣੀ ਪਾਰਟੀ ਦਾ ਉਭਾਰ ਨਹੀਂ ਕਰ ਪਾਏ। ਦੀਪ ਸਿੱਧੂ ਬਾਈ ਦੀ ਜਦੋਂ ਡੈਥ ਹੁੰਦੀ ਹੈ, ਉਸ ਤੋਂ ਬਾਅਦ ਜਿਹੜਾ 2-3 ਦਿਨ ਬਾਅਦ ਹੀ ਆਪਾਂ ਨੂੰ ਪਤਾ ਕਿ ਚੋਣਾਂ ਸੀਗੀਆਂ, ਤੇ ਚੋਣਾਂ ਦੇ ਵਿੱਚ ਵੀ ਜਿਹੜਾ ਇਹਨਾਂ ਨੂੰ ਨਾਰਮਲ ਦੇ ਨਾਲੋਂ ਜ਼ਿਆਦਾ ਜਿਹੜਾ ਵੋਟ ਪ੍ਰਤੀਸ਼ਤ ਹਾਸਲ ਹੋਇਆ ਸੀਗਾ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾ ਨੂੰ, ਪਰ ਇਹ ਉਸ ਤਰੀਕੇ ਨਾਲ ਜਿਹੜਾ ਨਹੀਂ ਕਰ ਪਾਏ, ਉਹਨੂੰ ਕਹਿ ਲਓ ਕਿ ਉਹਦਾ ਕੋਈ ਖਾਸ ਬੈਨੀਫਿਟ ਇਹ ਨਹੀਂ ਲੈ ਸਕੇ। ਸੋ ਇਹ ਓਬਵੀਅਸਲੀ ਖਲਾਅ ਕਦੇ ਵੀ ਨਹੀਂ ਰਹਿੰਦਾ ਹੁੰਦਾ ਕਿਸੇ ਵੀ ਚੀਜ਼ ਦੇ ਵਿੱਚ, ਤੇ ਪੋਲਿਟਿਕਸ ਦੇ ਵਿੱਚ ਤਾਂ ਖਲਾਅ ਰਹਿ ਹੀ ਨਹੀਂ ਸਕਦਾ। ਦੁਨੀਆ ਦੇ ਕਿਸੇ ਵੀ ਖਿੱਤੇ ਦੀ ਪੋਲਿਟਿਕਸ ਤੁਸੀਂ ਵੇਖ ਲਓ, ਜਿਹੜਾ ਵੈਕਿਊਮ ਕਦੇ ਨਹੀਂ ਕਿਤੇ ਵੀ ਰਹਿੰਦਾ, ਕੋਈ ਨਾ ਕੋਈ ਧਿਰ ਉਹਨੂੰ ਆ ਕੇ ਭਰ ਦਿੰਦੀ ਆ, ਕਿਉਂਕਿ ਇਹ ਤਾਂ ਚੀਜ਼ ਹੀ ਇੱਦਾਂ ਦੀ ਆ, ਹਰ ਕੋਈ ਜਿਹੜਾ ਪਾਵਰ ਜਿਹੜਾ ਹਥਿਆਉਣੀ ਚਾਹੁੰਦਾ। ਇਸੇ ਕਰਕੇ ਆਪਾਂ ਦੇਖਦੇ ਹਾਂ ਪੰਜਾਬ ਵਰਗੇ ਛੋਟੇ ਜਿਹੇ ਸੂਬੇ ਦੇ ਵਿੱਚ 4-4 5-5 ਪੋਲੀਟੀਕਲ ਪਾਰਟੀਆਂ ਨੇ। ਸੋ ਪੰਥਕ ਹਲਕਿਆਂ ਦੇ ਵਿੱਚ ਵੀ ਇਹ ਕੋਸ਼ਿਸ਼ ਲਗਾਤਾਰ ਜਾਰੀ ਸੀ ਤੇ ਲੋਕ ਸਭਾ ਜਿਹੜਾ ਇਲੈਕਸ਼ਨਾਂ ਦੇ ਵਿੱਚ ਇਸ ਜਿਹੜਾ ਪੰਥਕ ਹਲਕਿਆਂ ਦੇ ਵਿੱਚ ਇੱਕ ਧਿਰ ਖੜੀ ਹੁੰਦੀ ਆ bhai amritpal singh ਹੋਣਾ ਵਾਲੀ, ਉਹਦੇ ਨਾਲ ਜੁੜਦੇ ਨੇ ਸਰਬਜੀਤ ਸਿੰਘ ਖਾਲਸਾ ਹੁਣੀ। ਤੇ amritpal singh ਹੁਣੀ ਆਬਵੀਅਸਲੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਬਟ ਅਦਰਵਾਈਜ਼ ਜਿਹੜਾ ਕਹਿ ਲਓ ਕਿ ਉਹ ਜ਼ਿਆਦਾ ਉਹਨਾਂ ਦਾ ਦਬਦਬਾ ਰਹੇਗਾ ਵੀ ਇਹ ਉਹਨਾਂ ਦੀ ਧਿਰ ਆਪਾਂ ਕਹਿ ਸਕਦੇ ਹਾਂ bhai amritpal singh ਹੁਣਾਂ ਦੀ। ਤੇ ਇਹ ਇਹਨਾਂ ਦੇ ਵੱਲੋਂ ਕਿਉਂਕਿ ਹੁਣ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਹੋਣੀਆਂ ਤੇ ਡੈਫੀਨਿਟਲੀ ਇੱਕ ਵੱਡੀ ਇਲੈਕਟੋਰਲ ਜਿਹੜੀ ਆ ਇਹ ਮੂਵਮੈਂਟ ਆਉਣ ਜਾ ਰਹੀ ਆ ਪੰਜਾਬ ਦੇ ਵਿੱਚ, ਤੇ ਡੈਫੀਨਿਟਲੀ ਕੋਈ ਵੀ ਧਿਰ ਜਿਹੜੀ ਇਹਨੂੰ ਸੀਜ਼ ਕਰਨਾ ਚਾਹੇਗੀ ਕਿ ਇਸ ਘੜੀ ਨੂੰ ਅਸੀਂ ਆਪਣੇ ਹੱਥੋਂ ਜਾਣ ਨਾ ਦਈਏ, ਚਾਰ ਜਗ੍ਹਾ ਤੇ ਜਿਹੜਾ ਜਿਮਨੀ ਚੋਣ ਹੋਣੀ ਆ ਵੀ ਇਹਦੇ ਵਿੱਚ ਅਸੀਂ ਆਪਣੇ ਆਪ ਨੂੰ ਸਾਬਤ ਕਰ ਸਕੀਏ। ਸੋ ਉਹਦੇ ਲਈ ਜਿਹੜਾ ਜਦੋਜਹਿਦ ਇਹਨਾਂ ਦੇ ਵਿੱਚ ਚੱਲ ਹੀ ਰਹੀ ਸੀਗੀ ਬਾਕੀ ਪਾਰਟੀਆਂ ਦੇ ਵਿੱਚ ਵੀ ਤੇ ਪੰਥਕ ਹਲਕਿਆਂ ਦੇ ਵਿੱਚ ਵੀ। ਬਾਕੀ ਪਾਰਟੀਆਂ 'ਚ ਆਪਾਂ ਦੇਖਿਆ ਕਿੱਦਾਂ ਡਿੰਪੀ ਢਿੱਲੋਂ ਜਿਹੜੇ ਆ ਆਮ ਆਦਮੀ ਪਾਰਟੀ ਦੇ ਵਿੱਚ ਗਏ ਨੇ, ਤੇ ਪਰ ਇਹ ਜਿਹੜਾ ਇੱਕਦਮ ਇਹ ਖਬਰ ਪਹਿਲਾਂ ਤਾਂ ਉਹਨੂੰ ਵੈਸੇ ਕੋਈ ਉਸ ਤਰੀਕੇ ਨਾਲ ਨਹੀਂ ਜ਼ਿਆਦਾ ਜਿਹੜਾ ਗੰਭੀਰਤਾ ਦੇ ਨਾਲ ਲਿਆ ਗਿਆ, ਜਦੋਂ ਪਹਿਲਾਂ ਇਹ ਜਿਹੜੇ ਆਪਣੇ ਪ੍ਰਧਾਨ ਮੰਤਰੀ ਬਾਜੇਕੇ ਜਿਹੜੇ ਬਾਈ ਜੀ ਆ, ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਬੰਦ ਨੇ bhai amritpal singh ਉਹਨਾਂ ਦੇ ਨਾਲ ਹੀ, ਉਹਨਾਂ ਦੇ ਪਰਿਵਾਰ ਦੇ ਵੱਲੋਂ ਕਿਹਾ ਗਿਆ ਕਿ ਉਹ ਜਿਹੜਾ ਇਸ ਜਿਮਨੀ ਚੋਣ ਦੇ ਵਿੱਚ ਭਾਗ ਲੈਣਗੇ। ਪਰ ਬਾਅਦ ਵਿੱਚ ਜਿਹੜੇ sukhraj singh niamiwala ਆ, ਜਿਨ੍ਹਾਂ ਦੇ ਪਿਤਾ ਜੀ ਜਿਹੜੇ ਆ ਸ਼ਹੀਦ ਹੋਏ ਸੀਗੇ ਜਦੋਂ ਬੇਅਦਬੀ ਦੇ ਖਿਲਾਫ ਇਹ ਸੰਘਰਸ਼ ਚੱਲ ਰਿਹਾ ਸੀਗਾ ਤੇ ਸੰਗਤ ਦੇ ਉੱਤੇ ਜਦੋਂ ਗੋਲੀਆਂ ਚਲਾਈਆਂ ਗਈਆਂ, ਉਹਦੇ ਵਿੱਚ ਇੱਕ ਸ਼ਹੀਦ ਹੋਣ ਵਾਲੇ ਉਹਨਾਂ ਦੇ ਪਿਤਾ ਜੀ ਵੀ ਸੀ। ਸੋ ਉਹ ਜਿਹੜੇ sukhraj singh niamiwala ਆ, ਉਹ ਲਗਾਤਾਰ ਜਿਹੜਾ ਸੰਘਰਸ਼ ਕਰ ਰਹੇ ਨੇ, ਜਦੋਜਹਿਦ ਕਰ ਰਹੇ ਨੇ, ਮੋਰਚਾ ਵੀ ਲਾਇਆ ਉਹਨਾਂ ਨੇ।
ਸੋ ਉਹਨਾਂ ਨੇ ਜਦੋਂ ਆਪਣਾ ਨਾਮ ਅਨਾਉਂਸ ਕੀਤਾ ਤੇ ਉਦੋਂ ਲੱਗਾ ਸੀ ਵੀ ਕੀ ਇਹਨਾਂ ਨੇ ਪੁੱਛ ਕੇ ਕੀ, ਯਾਨੀ ਕਿ ਇਕੱਠੇ ਹੋ ਕੇ ਕੀਤਾ ਜਾਂ ਨਹੀਂ ਕੀਤਾ। ਉਦੋਂ ਵੀ ਇੱਦਾਂ ਦੀ ਬਾਅਦ ਵਿੱਚ ਜਿਹੜੀ ਖਬਰ ਆਈ ਸੀ ਕਿ ਸ਼ਾਇਦ ਕੋਈ ਜਿਹੜਾ ਵੀ ਕੋਈ ਸਾਂਝ ਵਾਲੀ ਗੱਲ ਹੈ ਨਹੀਂ, ਕਿਉਂਕਿ ਵੀ ਇੱਧਰੋਂ ਇਸ ਤਰੀਕੇ ਦੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ ਸੀਗੀਆਂ ਕਿ ਦੇਖਦੇ ਹਾਂ ਹਜੇ ਅਸੀਂ ਗਿੱਦੜਬਾਹੇ 'ਚ ਕਿਹਨੂੰ ਉਤਾਰਨਾ ਕਿਹਨੂੰ ਨਹੀਂ। ਫਿਰ 2 ਕੁ ਹਫ਼ਤੇ ਪਹਿਲਾਂ ਜਿਹੜਾ ਇਸ ਤਰੀਕੇ ਦੀ ਇੱਕ ਖਬਰ ਆਉਂਦੀ ਹੈ ਕਿ ਮਨਦੀਪ ਸਿੱਧੂ ਜਿਹੜੇ ਬਾਈ ਦੀਪ ਸਿੱਧੂ ਉਹਨਾਂ ਦੇ ਭਰਾ ਨੇ, ਵੀ ਉਹ ਜਿਹੜਾ ਚੋਣ ਲੜ ਸਕਦੇ ਨੇ ਗਿੱਦੜਬਾਹੇ ਦੀ। ਉਹਨਾਂ ਨੇ ਡਿਨਾਈ ਨਹੀਂ ਸੀ ਕੀਤਾ, ਪਰ ਬੀਤੇ ਰੋਜ਼ ਉਹਨਾਂ ਨੇ ਜਿਹੜਾ ਕਨਫਰਮ ਕਰ ਦਿੱਤਾ। ਸਰਬਜੀਤ ਸਿੰਘ ਖਾਲਸਾ, ਭਾਈ amritpal singh ਉਹਨਾਂ ਦੇ ਪਿਤਾ ਜੀ ਜਿਹੜੇ ਤਰਸੇਮ ਸਿੰਘ ਹੁਣੀ ਆ, ਤੇ ਇਹ ਮਨਦੀਪ ਸਿੰਘ ਸਿੱਧੂ, ਇਹ ਸਾਰੇ ਜਿਹੜਾ ਗਿੱਦੜਬਾਹੇ ਹਲਕੇ ਦੇ ਵਿੱਚ ਸੀਗੇ ਤੇ ਉੱਥੇ ਇਹਨਾਂ ਨੇ ਕਹਿ ਲਓ ਕਿ ਅਫੀਸ਼ੀਅਲੀ ਵੀ ਐਲਾਨ ਕਰ ਦਿੱਤਾ ਕਿ ਜਿਹੜੇ ਮਨਦੀਪ ਸਿੱਧੂ ਆ, ਦੀਪ ਸਿੱਧੂ ਦੇ ਭਰਾ ਆ ਜਿਹੜੇ, ਵੀ ਉਹ ਇਸ ਹਲਕੇ ਦੇ ਵਿੱਚੋਂ ਚੋਣ ਲੜਨ ਜਾ ਰਹੇ ਨੇ। giddarbaha ਜਿਹੜਾ ਹਲਕਾ ਆ, ਇੱਕ ਸ਼੍ਰੋਮਣੀ ਅਕਾਲੀ ਦਲ ਦਾ ਲੰਬੇ ਸਮੇਂ ਤੋਂ ਹਲਕਾ ਰਿਹਾ। ਉਸ ਤੋਂ ਬਾਅਦ ਜਿਹੜਾ ਰਾਜਾ ਵੜਿੰਗ ਹੁਣੀ ਵੀ ਇੱਥੋਂ ਜਿਹੜਾ ਜਿੱਤਦੇ ਰਹੇ ਨੇ ਤੇ ਇਸ ਕਰਕੇ ਬੜਾ ਇੰਟਰਸਟਿੰਗ ਇੱਥੇ ਰਹਿਣੀਆਂ ਸਾਰੀਆਂ ਕੈਲਕੂਲੇਸ਼ਨਸ ਕਿ ਕਿਹਨੂੰ ਕਿੰਨੀ ਵੋਟ ਆਉਂਦੀ ਆ। ਬਾਕੀ ਹੁਣ ਜੇ ਪੰਜ ਧੜਿਆਂ ਦੇ ਵਿੱਚ ਵੋਟ ਵੰਡ ਹੁੰਦੀ ਆ, ਹਾਲਾਂਕਿ BJP ਦੇ ਲਈ ਤਾਂ ਇੱਕੋ ਇੱਕ ਇੱਥੇ ਉਹਨਾਂ ਦੇ ਕੋਲ ਉਮੀਦਵਾਰ ਹੈ ਮਨਪ੍ਰੀਤ ਸਿੰਘ ਬਾਦਲ, ਤੇ ਹੁਣ ਤੱਕ ਦੀਆਂ ਖਬਰਾਂ ਦੇ ਮੁਤਾਬਕ ਤਾਂ ਸ਼ਾਇਦ ਉਹ ਚੋਣ ਨਹੀਂ ਲੜਨਗੇ, ਪਰ ਜੇਕਰ ਉਹ ਲੜਦੇ ਆ ਤਾਂ ਡੈਫੀਨਿਟਲੀ ਤਾਂ ਬਹੁਤ ਪੰਜ ਛੇ ਕੋਨੇ ਮੁਕਾਬਲਾ ਬਣ ਜਾਣਾ। ਪਰ ਕੀ sukhraj singh niamiwala ਇਸ ਗੱਲ ਨੂੰ ਕਬੂਲ ਕਰਨਗੇ ਜਾਂ ਨਹੀਂ, ਇਹ ਇੱਕ ਜਿਹੜਾ ਵੱਡਾ ਸਵਾਲ ਹੈ। ਮਨਦੀਪ ਸਿੱਧੂ ਹੁਣਾਂ ਨੇ ਜਾਂ ਸਰਬਜੀਤ ਸਿੰਘ ਖਾਲਸਾ ਹੁਣਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਉਹਨਾਂ ਦੇ ਨਾਲ ਗੱਲਬਾਤ ਜਾਰੀ ਰੱਖੀ ਹੋਈ ਆ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਬਈ ਇਸ ਮਾਮਲੇ ਨੂੰ ਜਿਹੜਾ ਸੋਰਟ ਕਰ ਲਿਆ ਜਾਵੇ। ਤੇ ਹਾਲਾਂਕਿ ਉਹ ਜਿਹੜਾ ਆਪਣੀਆਂ ਇੰਟਰਵਿਊਜ਼ ਦੇ ਵਿੱਚ ਜਿੰਨਾ ਕੁ ਮੈਂ ਉਹਨਾਂ ਨੂੰ ਸੁਣਿਆ, ਉਹ ਬੜੇ ਜਿਹੜਾ ਦ੍ਰਿੜ ਨਜ਼ਰ ਆਉਂਦੇ ਨੇ। ਤੇ ਜੇਕਰ ਤੁਸੀਂ ਵੇਖੋ, ਇਹ ਮੈਂ ਜ਼ਾਤੀ ਤੌਰ ਤੇ ਜੇਕਰ ਮੈਂ ਆਪਣਾ ਐਨਾਲਿਸਿਸ ਦੇਵਾਂ ਤੇ ਮੈਨੂੰ ਲੱਗਦਾ ਕਿ ਜਿਹੜਾ ਸਿਆਸੀ ਪੱਧਰ ਤੇ ਜਿਹੜੀ sukhraj singh niamiwala ਆ, ਉਹਨਾਂ ਦੇ ਵਿੱਚ ਸੂਝ-ਬੂਝ ਜ਼ਿਆਦਾ ਆ। ਜੇਕਰ ਤੁਸੀਂ ਉਹਨਾਂ ਦੀ ਗੱਲਬਾਤ ਦਾ ਤਰੀਕਾ ਦੇਖੋ ਤੇ ਉਹ ਕਿੱਦਾਂ ਵਿਚਰਦੇ ਨੇ, ਉਹ ਇੱਕ ਚੰਗੇ ਸਿਆਸਤਦਾਨ ਜਿਹੜੇ ਆ ਸਾਬਤ ਹੋ ਸਕਦੇ ਆ ਪੰਥਕ ਹਲਕਿਆਂ ਦੇ ਵਿੱਚ ਵੀ ਤੇ ਓਬਵੀਅਸਲੀ ਪੰਜਾਬ ਦੀ ਸਿਆਸਤ ਦੇ ਵਿੱਚ ਵੀ। ਬਾਕੀ ਓਬਵੀਅਸਲੀ ਆਪੋ ਆਪਣਾ ਸਾਰਿਆਂ ਦਾ ਉਹ ਤਾਂ ਇੱਕ ਪਰਸਨਲ ਜਿਹੜਾ ਤੁਹਾਨੂੰ ਹੋ ਸਕਦਾ ਕਿ ਤੁਹਾਨੂੰ ਕੌਣ ਚੰਗਾ ਲੱਗਦਾ ਕੌਣ ਨਹੀਂ, ਬਟ ਇਹ ਮੇਰੀ ਜ਼ਾਤੀ ਤੌਰ ਤੇ ਮੈਨੂੰ ਇੱਦਾਂ ਲੱਗਦਾ ਕਿ sukhraj singh niamiwala ਦੇ ਵਿੱਚ ਜ਼ਿਆਦਾ ਸੂਝ-ਬੂਝ ਆ ਪੰਥਕ ਤੌਰ ਤੇ, ਆਪਣੇ ਸੌਰੀ ਪੋਲੀਟੀਕਲ ਤੌਰ ਤੇ। ਤੇ ਇਹ ਹੁਣ ਤਕਰੀਬਨ ਤੈਅ ਹੋ ਗਿਆ ਜੀ, ਤਕਰੀਬਨ ਹੀ ਐਕਚੁਅਲੀ ਤੈਅ ਹੋ ਗਿਆ ਕਿ ਇਹਨਾਂ ਦੇ ਵੱਲੋਂ ਜਿਹੜੀ bhai amritpal singh ਉਹਨਾਂ ਦੀ ਧਿਰ ਆ, ਤਰਸੇਮ ਸਿੰਘ ਜਿਹੜੇ ਉਹਨਾਂ ਦੇ ਪਿਤਾ ਜੀ ਨੇ ਤੇ ਸਰਬਜੀਤ ਸਿੰਘ ਖਾਲਸਾ ਜਿਹੜੇ ਵੀ, ਇਹਨਾਂ ਦੇ ਵੱਲੋਂ ਜਿਹੜਾ ਉਮੀਦਵਾਰ ਆ giddarbaha ਚੋਣ ਦੇ ਵਿੱਚ ਉਹ ਹੋਣਾ ਮਨਦੀਪ ਸਿੰਘ ਸਿੱਧੂ, ਜੋ ਕਿ ਦੀਪ ਸਿੱਧੂ ਦੇ ਭਰਾ ਨੇ। sukhraj singh niamiwala ਕੀ ਫੈਸਲਾ ਕਰਦੇ ਨੇ, ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਵਾਲਾ ਪਰਿਵਾਰ ਆ ਉਹ ਕੀ ਫੈਸਲਾ ਕਰਦਾ, ਉਹ ਵੀ ਵੇਖਣ ਵਾਲਾ ਰਹੇਗਾ। ਇੱਧਰੋਂ ਡਿੰਪੀ ਢਿੱਲੋਂ ਆਉਂਦੇ ਆ, ਉੱਧਰੋਂ ਸੁਖਬੀਰ ਬਾਦਲ ਆਉਂਦੇ ਆ ਜਾਂ ਰਾਜਾ ਵੜਿੰਗ ਦੀ ਵਾਈਫ ਆਉਂਦੀ ਆ, ਇਹ ਹਜੇ ਜਿਹੜਾ ਭਵਿੱਖ ਦੇ ਗਰਭ ਦੇ ਵਿੱਚ ਆ, ਕਿਉਂਕਿ ਹਜੇ ਤਾਂ ਵੈਸੇ ਚੋਣ ਦਾ ਐਲਾਨ ਵੀ ਨਹੀਂ ਹੋਇਆ। ਇਹ ਜ਼ਿਆਦਾ ਹੌਟ ਸੀਟ ਵੈਸੇ ਹੀ ਬਣ ਗਈ ਕਿਉਂਕਿ ਆਪਣਾ ਇਹਨਾਂ ਨੇ ਡਿੰਪੀ ਢਿੱਲੋਂ ਹੋਣਾਂ ਦੇ ਅਕਾਲੀ ਦਲ ਦੇ ਵਿੱਚ ਜਾਣ ਦੇ ਚੱਲਦੇ ਆ। ਸੋ ਇਹਦੇ ਤੇ ਅੱਗੇ ਜਾ ਕੇ ਦੇਖਦੇ ਹਾਂ ਕੀ ਹੁੰਦਾ। ਪੰਥਕ ਹਲਕਿਆਂ ਦੀ ਆਪਾਂ ਸਿਆਸਤ ਦੀ ਗੱਲ ਕਰ ਰਹੇ ਹਾਂ ਤੇ ਸਾਡੇ ਇਸ ਜਿਹੜਾ ਪੰਥਕ ਜਿਹੜੀ ਸਿਆਸਤ ਆ, ਇਹਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਇੱਕ ਜਿਹੜਾ ਇਸ਼ੂ ਸਭ ਤੋਂ ਜ਼ਿਆਦਾ ਜਿਹੜਾ ਰਿਹਾ ਮੇਨ ਕੇਂਦਰ ਦੇ ਵਿੱਚ ਹੈਗਾ ਜਿਹੜਾ ਦਰਬਾਰ ਸਾਹਿਬ ਦੇ ਉੱਤੇ ਹੋਏ ਹਮਲੇ ਦਾ, ਅਕਾਲ ਤਖਤ ਸਾਹਿਬ 'ਤੇ ਜਿਹੜਾ 1984 ਨੂੰ ਅਟੈਕ ਹੋਇਆ। ਸੋ ਉਹਨੂੰ ਲੈ ਕੇ ਪਿਛਲੇ ਦਿਨੀ ਵੀ ਆਪਾਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀਗੀ ਕਿ ਸਰਦਾਰ charnjit channi ਹੁਣਾਂ ਨੇ ਇਹ ਗੱਲ ਕਹੀ ਆ ਕਿ ਬੀਜੇਪੀ ਨੇ ਪ੍ਰੈਸ਼ਰ ਪਾਇਆ ਸੀਗਾ ਕਿ ਕਾਂਗਰਸ ਤਾਂ ਕਈ ਵਾਰ ਮੁਆਫੀ ਮੰਗ ਚੁੱਕੀ ਹੈ ਇਹਦੇ ਲਈ ਤੇ ਬੀਜੇਪੀ ਨੂੰ ਵੀ ਮੁਆਫੀ ਮੰਗਣੀ ਚਾਹੀਦੀ ਆ। ਤੇ ਹਾਲਾਂਕਿ ਇਹਨੂੰ ਲੈ ਕੇ ਡੈਫੀਨਿਟਲੀ ਇਹ ਉਹਨਾਂ ਦੀ ਗੱਲ ਇੱਕ ਤਰੀਕੇ ਨਾਲ ਤਾਂ ਸਹੀ ਆ ਕਿ ਬੀਜੇਪੀ ਹਮੇਸ਼ਾ ਇਹ ਕਲੇਮ ਕਰਦੀ ਆ ਕਿ ਅਸੀਂ ਬੜੇ ਜਿਹੜੇ ਆ ਧਰਨੇ ਮੁਜ਼ਾਹਰੇ ਕੀਤੇ ਆ, ਉਹਨਾਂ ਦੇ ਲੀਡਰ ਕਹਿੰਦੇ ਨੇ, ਕਲੇਮ ਜਿਹੜਾ ਕਰਦੇ ਨੇ, ਕ੍ਰੈਡਿਟ ਲੈਂਦੇ ਨੇ ਇਸ ਚੀਜ਼ ਦਾ ਕਿ ਇੰਦਰਾ ਗਾਂਧੀ ਤਾਂ ਮੰਨਦੀ ਨਹੀਂ ਸੀ ਜਿਹੜਾ ਇਹ ਆਰਮੀ ਐਕਸ਼ਨ ਕਰਨ ਨੂੰ, ਅਸੀਂ ਉਹਤੇ ਦਬਾਅ ਪਾਇਆ। ਤੇ ਚੰਨੀ ਸਾਹਿਬ ਨੇ ਕੋਈ ਗਲਤ ਗੱਲ ਨਹੀਂ ਕਹੀ ਵੀ ਜੇਕਰ ਤੁਸੀਂ ਇਹ ਗੱਲ ਕਹਿੰਦੇ ਹੋ ਤਾਂ ਫਿਰ ਹੁਣ ਤੁਸੀਂ ਮੁਆਫੀ ਮੰਗੋ। ਸੋ ਇੱਕ ਤਾਂ ਚਲੋ ਇਹ ਬੀਜੇਪੀ ਦੱਸ ਸਕਦੀ ਹੈ ਕਿ ਉਹ ਇਸ ਮਾਮਲੇ ਨੂੰ ਹੁਣ ਕਿੱਦਾਂ ਦੇਖਦੀ ਆ। ਤੇ ਇੱਕ ਜਿਹੜੀ ਸਪਸ਼ਟ ਚੀਜ਼ ਨਜ਼ਰ ਆ ਰਹੀ ਹੈ, ਅੱਛਾ ਨਾਲ ਉਹਨਾਂ ਦੇ ਪ੍ਰਤਾਪ ਸਿੰਘ ਬਾਜਵਾ ਬੈਠੇ ਸੀ, ਉਹਨਾਂ ਨੇ ਤਾਂ ਕੋਈ ਖਾਸ ਜਵਾਬ ਦਿੱਤਾ ਨਹੀਂ। ਮੈਂ ਸੀਨੀਅਰ ਜਰਨਲਿਸਟ ਨੇ ਜਗਤਾਰ ਸਿੰਘ, ਉਹਨਾਂ ਨੇ ਬਹੁਤ ਕੰਮ ਕੀਤਾ 1984 ਦੇ ਦਰਬਾਰ ਸਾਹਿਬ ਦੇ ਉੱਤੇ ਹੋਏ ਹਮਲੇ ਨੂੰ ਲੈ ਕੇ, ਜਾਂ ਉਸ ਸਮੇਂ ਜਿਹੜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਜਿਹੜੀ ਸਿਆਸਤ ਸੀ ਜਾਂ ਜੋ ਸਾਰਾ ਮਾਹੌਲ ਸੀ ਉਹਦੇ ਬਾਬਤ ਉਹਨਾਂ ਨੇ ਕਿਤਾਬਾਂ ਵੀ ਲਿਖੀਆਂ, ਕਾਫੀ ਕੰਮ ਕੀਤਾ ਉਹਨਾਂ ਨੇ। ਤੇ ਉਹਨਾਂ ਨੂੰ ਮੈਂ ਸੁਣ ਰਿਹਾ ਸੀਗਾ ਬੀਤੀ ਰਾਤ, ਉਹਨਾਂ ਨੇ ਕਿਹਾ ਕਿ ਵੀ ਇਹ ਤਾਂ ਤਕਰੀਬਨ ਬਾਕੀ ਕਾਂਗਰਸ ਪਾਰਟੀ ਨੇ ਤਾਂ ਮਾਫੀ ਨਹੀਂ ਮੰਗੀ, ਕਿਉਂਕਿ ਉਹ ਇੱਕ ਵਾਰ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੇ ਜ਼ਰੂਰ ਉਹ ਵੀ ਸਿੱਖ ਕਤਲੇਆਮ ਦੇ ਲਈ ਜਿਹੜਾ ਮੁਆਫੀ ਮੰਗੀ ਸੀਗੀ। ਇੱਥੇ ਸਿੱਖ ਕਤਲੇਆਮ ਵੀ ਉਹ ਜਿਹਨੂੰ ਹਜੇ ਤੱਕ ਕਾਂਗਰਸ ਵੀ ਤੇ ਤਕਰੀਬਨ ਬਾਕੀ ਸਾਰਾ ਇੰਡੀਆ ਦੇ ਵਿੱਚ ਜਿਹੜੀ ਕੇਂਦਰੀ ਜਿਹੜਾ ਦੌਰ ਦੌਰਾ, ਚਾਹੇ ਬੀਜੇਪੀ ਵਾਲੇ ਹੋਣ, ਕਾਂਗਰਸ ਵਾਲੇ ਹੋਣ, ਚਾਹੇ ਕੋਈ ਹੋਰ ਹੋਵੇ, ਉਹਨੂੰ ਦੰਗੇ ਕਹਿੰਦੇ ਨੇ ਜਾਂ ਫਿਰ ਸਿੱਖ ਵਿਰੋਧੀ ਦੰਗੇ ਕਹਿੰਦੇ ਨੇ। ਅੱਛਾ, ਸਿੱਖ ਵਿਰੋਧੀ ਦੰਗਿਆਂ ਦੀ ਜਿਹੜੀ ਟਰਮੀਨੋਲੋਜੀ ਆ ਉਹ ਮੈਨੂੰ ਅੱਜ ਤੱਕ ਸਮਝ ਨਹੀਂ ਆਈ। ਜੇ ਕਿਸੇ ਨੂੰ ਵੀ ਸਮਝ ਆਉਂਦੀ ਹੋਵੇ ਤਾਂ ਉਹ ਮੈਨੂੰ ਪਲੀਜ਼ ਦੱਸਿਓ ਕਿ ਜੇ ਤੁਸੀਂ ਦੇਖੋ ਜਿਹੜਾ ਵੋਕੈਬਲਰੀ ਚੈੱਕ ਕਰੋ ਤਾਂ ਜਿਹੜਾ ਦੰਗਿਆਂ ਦਾ ਮਤਲਬ ਹੁੰਦਾ ਕਿ ਜਦੋਂ ਦੋ ਭਾਈਚਾਰੇ ਜਾਂ ਦੋ ਕਮਿਊਨਿਟੀਜ਼ ਆਪਸ ਦੇ ਵਿੱਚ ਲੜ ਜਾਣ, ਕਾਈਂਡ ਆਫ ਸਿਵਲ ਵਾਰ ਵਾਲੀ ਸਿਚੁਏਸ਼ਨ ਹੋ ਜਾਵੇ ਕਿ ਦੋ ਭਾਈਚਾਰੇ ਆਪਸ ਦੇ ਵਿੱਚ ਲੜ ਪਏ ਤੇ ਬਹੁਤ ਵੱਡੇ ਪੱਧਰ 'ਤੇ ਲੜ ਪੈਣ ਜਾਂ ਛੋਟੇ ਪੱਧਰ 'ਤੇ, ਉਹਨੂੰ ਆਪਾਂ ਦੰਗੇ ਕਹਿ ਦਈਦਾ। ਉਹਦੇ ਵਿੱਚ ਲੁੱਟ ਖਸੁੱਟ ਹੁੰਦੀ ਆ, ਚੋਰੀ ਚਕਾਰੀ ਹੁੰਦੀ, ਜੋ ਵੀ ਹੁੰਦਾ। ਤੇ ਸਿੱਖ ਕਮਿਊਨਿਟੀ ਤਾਂ ਕਦੀ ਕਿਸੇ ਦੇ ਖਿਲਾਫ ਉੱਥੇ ਇਹਨਾਂ ਨੇ ਤਾਂ ਕੋਈ ਜਿਹੜਾ ਨਹੀਂ ਸੀ ਲੁੱਟ ਖਸੁੱਟ ਕੀਤੀ, ਤੇ ਸਿੱਖ ਵਿਰੋਧੀ ਦੰਗਿਆਂ ਦਾ ਵੀ ਕੋਈ ਮੈਨੂੰ ਸਮਝ ਨਹੀਂ ਆਉਂਦੀ, ਕਿਉਂਕਿ ਆਪਾਂ ਦੇਖਿਆ ਕਿ ਉਹਦੇ ਵਿੱਚ ਜਿਸ ਤਰੀਕੇ ਨਾਲ ਕਤਲੇਆਮ ਜਿਸ ਲੈਵਲ 'ਤੇ ਜਾ ਕੇ ਹੋਇਆ, ਉਹਦੇ ਵਿੱਚ ਸਟੇਟ ਦੀ ਭਾਗੀਦਾਰੀ ਸਾਨੂੰ ਸਿੱਧੀ ਤੌਰ 'ਤੇ ਨਜ਼ਰ ਆਈ। ਦੇਸ਼ ਦਾ ਪ੍ਰਧਾਨ ਮੰਤਰੀ ਵੇਲੇ ਦਾ ਕਿੱਦਾਂ ਦੀਆਂ ਗੱਲਾਂ ਕਰਦਾ ਰਿਹਾ ਉਦੋਂ। ਸੋ ਖੈਰ ਇਹਦੇ 'ਤੇ ਬਹੁਤ ਸਾਰੇ ਸਵਾਲ ਖੜ੍ਹੇ ਹੁੰਦੇ ਆ, ਪਰ ਇੱਥੇ ਐਕਚੁਅਲੀ ਹੁਣ ਜਿਹੜੀ ਚੀਜ਼ ਨਜ਼ਰ ਆ ਰਹੀ ਹੈ ਨਾ ਪਿਛਲੇ ਕਹਿ ਲਓ ਕਿ ਥੋੜ੍ਹੇ ਜਿਹੇ ਸਮੇਂ ਤੋਂ, ਜਦੋਂ ਤੋਂ ਰਾਹੁਲ ਗਾਂਧੀ ਸਾਹਿਬ ਦਾ ਜਿਹੜਾ ਚਿਹਰਾ ਆਪਾਂ ਨੂੰ ਥੋੜ੍ਹਾ ਜਿਹਾ ਬਦਲਿਆ ਹੋਇਆ ਨਜ਼ਰ ਆ ਰਿਹਾ ਜਾਂ ਲੱਗਦਾ ਇੱਦਾਂ ਆ ਕਿ ਜਿਹੜਾ ਰਾਹੁਲ ਗਾਂਧੀ ਸਾਹਿਬ ਆ ਵੀ ਸ਼ਾਇਦ ਉਹ ਜਿਹੜਾ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰ ਰਹੇ ਨੇ, ਵੀ ਜਾਂ ਉਹ ਆਪਣੇ ਆਪ ਦੀ ਆਪਣੀ ਜਿਹੜੀ ਆ ਰਾਹੁਲ ਗਾਂਧੀ ਉਹਨਾਂ ਦੀ ਜਿਹੜੀ ਛਵੀ ਆ ਉਹਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਾਂਗਰਸ ਦੇ ਵੱਲੋਂ। ਸੋ ਉਹਦੇ ਵਿੱਚ ਇੱਦਾਂ ਲੱਗ ਰਿਹਾ ਕਿ ਕਿਤੇ ਨਾ ਕਿਤੇ ਜਿਹੜੇ ਰਾਹੁਲ ਗਾਂਧੀ ਸਾਹਿਬ ਆ ਉਹ ਸਿੱਖ ਕੌਮ ਦੇ ਜਿਹੜਾ ਨੇੜੇ ਹੋਣਾ ਚਾਹੁੰਦੇ ਨੇ, ਕਿ ਆਪਣੇ ਆਪ ਨੂੰ ਥੋੜ੍ਹਾ ਜਿਹਾ ਨਜ਼ਦੀਕ ਕਰਨਾ ਚਾਹੁੰਦੇ ਨੇ। ਇਹਦੀ ਇੱਕ ਵੱਡੀ ਉਦਾਹਰਨ ਇਹ ਵੀ ਆ ਕਿ ਰਵਨੀਤ ਬਿੱਟੂ ਹੁਣਾਂ ਨੇ ਖੁਦ ਇਹ ਗੱਲ ਦੱਸੀ ਆ ਕਿ ਜੀ ਮੈਨੂੰ ਰਾਹੁਲ ਗਾਂਧੀ ਕਹਿ ਰਹੇ ਸੀਗੇ ਕਿ ਤੂੰ ਬਲਵੰਤ ਸਿੰਘ ਰਾਜੋਆਣਾ ਵਾਲੇ ਮਸਲੇ ਨੂੰ ਹੁਣ ਛੱਡ ਦੇ, ਵੀ ਆਪਾਂ ਉਹ ਮਸਲੇ ਨੂੰ ਹੁਣ ਛੱਡੀਏ ਤੇ ਆਪਾਂ ਇਹ ਅੱਗੇ ਵਧੀਏ। ਸੋ that means ਕਿ ਸ਼ਾਇਦ ਬੰਦੀ ਸਿੰਘਾਂ ਵਾਲਾ ਮਸਲਾ ਵੀ ਉਹ ਹੱਲ ਕਰਨਾ ਚਾਹੁੰਦੇ ਹੋਣ। ਤੇ ਜਿਸ ਤਰੀਕੇ ਨਾਲ ਉਹ ਪਿਛਲੇ ਜਦੋਂ ਦਰਬਾਰ ਸਾਹਿਬ ਵੀ ਆਏ ਨੇ ਤੇ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਉਹ ਵਿਚਰ ਰਹੇ ਨੇ, ਜਾਂ ਹੁਣ USA ਦੇ ਵਿੱਚ ਜੋ ਕੁਝ ਵੀ ਸਾਰਾ ਹੋਇਆ, ਇਹਨੂੰ ਲੈ ਕੇ ਇੱਕ ਜਿਹੜੀ ਸਪਸ਼ਟ ਜਿਹੜੀ ਗੱਲ ਲੱਗ ਰਹੀ ਹੈ ਕਿ ਕਿਤੇ ਨਾ ਕਿਤੇ ਉਹ ਪੁਰਾਣੀਆਂ ਚੀਜ਼ਾਂ ਨੂੰ ਖਤਮ ਕਰਕੇ ਉਹ ਅੱਗੇ ਵਧਣਾ ਚਾਹੁੰਦੇ ਨੇ। ਰਾਹੁਲ ਗਾਂਧੀ ਨਾਲ ਸੰਬੰਧਿਤ ਹੋਰ ਜੇਕਰ ਤੁਸੀਂ ਜਿਹੜਾ ਕੇਂਦਰੀ ਮੀਡੀਆ ਦੇ ਵਿੱਚ ਵੀ ਸੁਣੋ ਤੇ ਮੋਸਟਲੀ ਇਹ ਗੱਲ ਕਹੀ ਜਾ ਰਹੀ ਆ ਕਿ ਰਾਹੁਲ ਗਾਂਧੀ ਸਾਹਿਬ ਜਿਹੜੇ ਆ ਉਹ ਉਹਨਾਂ ਦੀ ਕੋਸ਼ਿਸ਼ ਇਹੀ ਆ ਕਿ ਜਿਹੜੇ ਪੁਰਾਣੀਆਂ ਚੀਜ਼ਾਂ ਕਾਂਗਰਸ ਦੇ ਨਾਲ ਜੁੜੀਆਂ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਖਤਮ ਕਰਕੇ ਅੱਗੇ ਵਧਿਆ ਜਾਵੇ, ਵੀ ਸਾਰੇ ਪੁਰਾਣੇ ਮਸਲੇ ਜਿਹੜੇ ਆ ਵੀ ਜਾਂ ਪੁਰਾਣੇ ਜਿਹੜੇ ਲੋਕ ਉਹੀ ਵਾਰ-ਵਾਰ ਸਿਆਸਤਾਂ ਕਰਦੇ ਆ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਲਾਂਭੇ ਕੀਤਾ ਜਾਵੇ ਤੇ ਨਵੇਂ ਬਲੱਡ ਨੂੰ ਜਿਹੜਾ ਮੌਕਾ ਦਿੱਤਾ ਜਾਵੇ ਤੇ ਨਵੇਂ ਤਰੀਕੇ ਨਾਲ ਜਿਹੜਾ ਸਿਆਸਤ ਕੀਤੀ ਜਾਵੇ। ਤੇ ਇਹ ਇੱਕ ਚੰਗੀ ਗੱਲ ਹੈ, ਸ਼ੁਭ ਸ਼ਗਨ ਹੈ। ਇਹਦੇ ਵਿੱਚ ਮੈਨੂੰ ਲੱਗਦਾ ਸਾਡੀ ਕਮਿਊਨਿਟੀ ਨੂੰ ਵੀ ਇੰਸਟੈਡ ਆਫ ਕਿ ਅਸੀਂ ਰਾਹੁਲ ਗਾਂਧੀ ਨੂੰ ਪੁਰਾਣੀਆਂ ਗਲਤੀਆਂ ਗਿਣਾਈ ਜਾਈਏ, ਡੈਫੀਨੇਟਲੀ ਜਿਹੜਾ ਉਹਨਾਂ ਦੇ ਵੱਲੋਂ ਕੋਸ਼ਿਸ਼ ਉਹਨਾਂ ਨੇ ਸੋਰੀ ਗਲਤੀਆਂ ਹੋਈਆਂ ਜਾਂ ਜੋ ਕੁਝ ਵੀ ਹੋਇਆ ਉਹ ਉਹਨਾਂ ਨੂੰ ਵੀ ਪਤਾ ਹੀ ਆ, ਉਹ ਤੁਸੀਂ ਇੱਕ ਤਰੀਕੇ ਨਾਲ ਕਹਿ ਵੀ ਸਕਦੇ ਹੋ। ਬਟ ਅਦਰਵਾਈਜ਼ ਸਿਆਸਤ ਦੇ ਵਿੱਚ ਕਈ ਵਾਰ ਤੁਹਾਨੂੰ ਜ਼ਰੂਰਤ ਹੁੰਦੀ ਹੈ ਕਿ ਫਰੈਸ਼ ਸਟਾਰਟ ਦੀ, ਤੇ ਜੇਕਰ ਇੱਦਾਂ ਦੀ ਕੋਈ ਚੀਜ਼ ਹੁੰਦੀ ਆ ਤਾਂ ਇਹ ਕੋਈ ਬੁਰੀ ਗੱਲ ਨਹੀਂ। ਬੀਤੇ ਦਿਨਾਂ ਦੇ ਵਿੱਚ ਗੁਰਦਰਸ਼ਨ ਸਿੰਘ ਢਿੱਲੋਂ ਜਿਹੜੇ ਆਪਣੇ ਸਿੱਖ ਉੱਘੇ ਸਿੱਖ ਚਿੰਤਕ ਨੇ, ਵੱਡੇ ਰਾਈਟਰ ਨੇ, ਉਹਨਾਂ ਨੇ ਵੀ ਜਿਹੜਾ ਉਹਨਾਂ ਨੇ 1984 ਦੇ ਅਟੈਕ ਦੇ ਬਾਬਤ ਵਾਈਟ ਪੇਪਰ ਵੀ ਲਿਖਿਆ ਸੀਗਾ SGPC ਦੇ ਲਈ। ਸੋ ਉਹਨਾਂ ਨੇ ਜਦੋਂ ਇਹ ਸਰਬਜੀਤ ਸਿੰਘ ਖਾਲਸਾ ਜਿੱਤਿਆ ਤੇ ਉਹਨਾਂ ਨੇ ਇਹਨਾਂ ਨੂੰ ਵੀ ਤਾਕੀਦ ਕੀਤੀ ਸੀਗੀ ਕਿ ਮੈਂ ਇਹ ਚਾਹੂੰਗਾ ਕਿ ਸਰਬਜੀਤ ਸਿੰਘ ਖਾਲਸਾ ਨੂੰ ਰਾਹੁਲ ਗਾਂਧੀ ਨਾਲ ਜਾਂ ਇੰਡੀਆ ਅਲਾਇੰਸ ਦੇ ਨਾਲ ਜਿਹੜੀ ਆ ਉਹ ਗੱਲਬਾਤ ਕਰਨੀ ਚਾਹੀਦੀ ਆ। BJP ਦੇ ਨਾਲ ਇਹਨਾਂ ਨੇ ਕਿਹਾ ਸੀ ਕਿ ਇਹ ਨਹੀਂ ਜਾ ਸਕਦੇ ਤੇ ਇਹਨਾਂ ਨੂੰ ਇੰਡੀਆ ਅਲਾਇੰਸ ਦੇ ਨਾਲ ਗੱਲਬਾਤ ਕਰ ਲੈਣੀ ਚਾਹੀਦੀ ਆ। ਸਿਆਸਤ ਦੇ ਵਿੱਚ ਨਵੇਂ ਗੱਠਜੋੜ, ਪੁਰਾਣਿਆਂ ਦੇ ਨਾਲੋਂ ਤੋੜ ਵਿਛੋੜੇ ਇਹ ਚੱਲਦੇ ਰਹਿੰਦੇ ਆ। ਪਾਕਿਸਤਾਨ ਦੇ ਵਿੱਚ ਪਾਕਿਸਤਾਨ ਪੀਪਲਸ ਪਾਰਟੀ ਤੇ ਮੁਸਲਿਮ ਲੀਗ ਨਵਾਜ਼ ਜਿਹੜੀ ਆ, ਮੁਸਲਿਮ ਲੀਗ ਨੂਨ ਆ, ਇਹ ਇੱਕ ਦੂਜੇ ਦੇ ਜਾਨੀ ਦੁਸ਼ਮਣ ਹੁੰਦੇ ਸੀ। ਇਹ ਇੱਕ ਦੂਸਰੇ ਦੇ ਬਾਬਤ ਇੱਦਾਂ ਦੀਆਂ ਗੱਲਾਂ ਕਹਿੰਦੇ ਰਹੇ ਨੇ। ਇੰਡੀਆ ਦੇ ਵਿੱਚ ਤਾਂ ਇੱਦਾਂ ਦੀਆਂ ਗੱਲਾਂ ਕਿਸੇ ਨੇ ਵੀ ਨਹੀਂ ਇੱਕ ਦੂਸਰੇ ਦੇ ਬਾਬਤ ਕਹੀਆਂ। ਤੇ ਜਦੋਂ ਇਹਨਾਂ ਨੂੰ ਲੱਗਾ ਕਿ ਵੀ ਨਹੀਂ ਸਾਡਾ ਸੂਤ ਆਉਣਾ ਇਕੱਲੇ ਇਕੱਲੇ ਦਾ ਲੜ ਕੇ, ਇਮਰਾਨ ਖਾਨ ਇੱਕ ਬਹੁਤ ਵੱਡੀ ਤਾਕਤ ਬਣ ਗਿਆ ਤੇ ਹੁਣ ਪਿਛਲੇ 2.5-3 ਸਾਲ ਤੋਂ PPP ਤੇ PMLN ਜਿਹੜੀ ਆ ਉਹ ਇਕੱਠੇ ਹੋ ਕੇ ਹਕੂਮਤ ਚਲਾ ਰਹੇ ਨੇ। ਆਪਣੇ ਉਹਨਾਂ ਨੇ ਜਿਹੜਾ ਜੋ ਵੀ ਅਹੁਦੇਦਾਰੀਆਂ ਵੰਡੀਆਂ ਹੋਈਆਂ, ਪਰ ਉਹ ਠੀਕ ਹੈ, ਉਹ ਇਕੱਠੇ ਹੋ ਕੇ ਹਕੂਮਤ ਚਲਾ ਰਹੇ ਨੇ। ਉਹ ਕਿੰਨੀ ਕੁ ਚੰਗੀ ਆ ਮਾੜੀ ਆ ਉਹ ਇੱਕ ਅਲੱਗ ਡਿਬੇਟ ਹੈ, ਪਰ ਉਹ ਇਕੱਠੇ ਹੋ ਗਏ, ਉਹਨਾਂ ਨੇ ਇਤਿਹਾਦ ਕਰ ਲਿਆ, ਗੱਠਜੋੜ ਕਰ ਲਿਆ। ਸੋ ਸਿਆਸਤ ਦੇ ਵਿੱਚ ਕਈ ਵਾਰ ਜਿਹੜਾ ਨਵੀਆਂ ਚੀਜ਼ਾਂ ਨੂੰ ਮੌਕੇ ਵੀ ਦੇਣੇ ਪੈਂਦੇ ਆ। ਸੋ ਇਸ ਕਰਕੇ ਬਾਕੀ ਰਾਹੁਲ ਗਾਂਧੀ ਸਾਹਿਬ ਇਸ ਦੇ ਲਈ ਕਿੰਨੇ ਕੁ ਜਿਹੜੇ ਕਹਿ ਲਓ ਕਿ ਸੱਚੇ ਨੇ, ਕਿੰਨੇ ਕੁ ਦ੍ਰਿੜ ਉਹਨਾਂ ਦਾ ਇਰਾਦਾ, ਖਾਸ ਕਰਕੇ ਜਿਹੜੀ ਉਹਨਾਂ ਨੇ ਸਿਆਸਤ ਸਿਰਜਣ ਦੀ ਕੋਸ਼ਿਸ਼ ਕੀਤੀ ਆ ਕਿ ਸੂਬਿਆਂ ਨੂੰ ਜਿਹੜੀ ਵੀ India is a union of states, ਕਿ ਸਾਡੇ ਜੇਕਰ ਇੱਦਾਂ ਆ ਤੇ ਫਿਰ ਸੂਬਿਆਂ ਨੂੰ ਵੱਧ ਅਧਿਕਾਰ ਵੀ ਮਿਲਣੇ ਚਾਹੀਦੇ ਆ। ਤੇ ਇਹ ਅਸੀਂ ਫਿਰ ਦੇਖਾਂਗੇ ਕਿ ਜਦੋਂ ਜਿੱਥੇ ਜਿੱਥੇ ਇਹਨਾਂ ਦੀਆਂ ਸਰਕਾਰਾਂ ਆਉਂਦੀਆਂ ਸੂਬਿਆਂ ਦੇ ਵਿੱਚ, ਜਾਂ ਖਾਸ ਕਰਕੇ ਜਦੋਂ ਗਾਹਾਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ, ਇਹਨਾਂ ਦਾ ਮੈਨੀਫੈਸਟੋ ਕੀ ਕਹਿੰਦਾ ਤੇ ਕੀ ਫਿਰ ਰਾਹੁਲ ਗਾਂਧੀ ਸਾਹਿਬ ਇੱਧਰ ਨੂੰ ਜਾਣ ਦੀ ਕੋਸ਼ਿਸ਼ ਕਰਨਗੇ ਕਿ ਇੰਡੀਆ ਦੇ ਵਿੱਚ ਜਿਹੜਾ ਫੈਡਰਲਾਈਜੇਸ਼ਨ ਜਿਹੜਾ ਵੱਡੇ ਪੱਧਰ 'ਤੇ ਹੋਣੀ ਚਾਹੀਦੀ, ਸੂਬਿਆਂ ਨੂੰ ਵੱਧ ਤਾਕਤਾਂ ਮਿਲਣੀਆਂ ਚਾਹੀਦੀਆਂ। ਉਹੀ ਸਾਰੀਆਂ ਗੱਲਾਂ ਜਿਹੜੀਆਂ ਸਾਊਥ ਵਾਲੀਆਂ ਸਟੇਟਾਂ ਵੀ ਕਹਿੰਦੀਆਂ ਰਹੀਆਂ। ਪੰਜਾਬ ਦੀ ਜਿਹੜੀ ਜਿਹੜੀ ਆਪਣੀ ਹਕੂਮਤੀ ਜਮਾਤਾਂ ਨੇ ਜਾਂ ਖਾਸ ਕਰਕੇ ਅਨੰਦਪੁਰ ਸਾਹਿਬ ਦਾ ਮਤਾ ਆਪਾਂ ਵੇਖੀਏ ਤਾਂ ਉਹਦੇ ਵਿੱਚ ਵੀ ਇਸੇ ਤਰੀਕੇ ਦੀਆਂ ਗੱਲਾਂ ਨੇ ਕਿ ਡਿਫੈਂਸ ਤੇ ਹੋਰ ਜਿਹੜਾ ਫੋਰਨ ਪਾਲਿਸੀ ਆ, ਡਿਫੈਂਸ ਪਾਲਿਸੀ ਆ, ਉਹ ਕੇਂਦਰ ਆਪਣੇ ਕੋਲ ਰੱਖੇ, ਬਾਕੀ ਜਿਹੜੇ ਮਾਮਲੇ ਆ ਉਹ ਸੂਬਿਆਂ ਨੂੰ ਦਿੱਤੇ ਜਾਣੇ ਚਾਹੀਦੇ ਆ। ਜਿੱਦਾਂ ਫਰਾਂਸ ਦੇ ਵਿੱਚ ਹੁੰਦਾ, ਫਰਾਂਸ ਦੇ ਵਿੱਚ ਜਿਹੜੇ ਰਾਸ਼ਟਰਪਤੀ ਆ ਉਹ ਡਿਫੈਂਸ ਦੇਖਦੇ ਨੇ, ਫੋਰਨ ਪਾਲਿਸੀ ਵੇਖਦੇ ਨੇ, ਬਾਕੀ ਜਿਹੜੀਆਂ ਪ੍ਰਾਈਮ ਮਿਨਿਸਟਰ ਜਿਹੜਾ ਹੇਠਾਂ ਉਹਨਾਂ ਦੇ ਆ ਸਾਰੇ, ਉਹ ਬਾਕੀ ਪਾਲਿਸੀਆਂ ਸਾਰੀਆਂ ਉਹਨਾਂ ਕੋਲ ਹੁੰਦੀਆਂ ਜਾਂ ਵੱਖ-ਵੱਖ ਜਿਹੜਾ ਰਾਜਾਂ ਦੇ ਵਿੱਚ। ਇੱਥੇ ਯੂਕੇ ਦੇ ਵਿੱਚ ਵੀ ਜਿਹੜੀਆਂ ਸਟੇਟਾਂ ਆ ਜਾਂ ਜਿਹੜੇ ਸ਼ਹਿਰ ਆ ਉਹਨਾਂ ਦੇ ਕੋਲ ਬਹੁਤ ਜ਼ਿਆਦਾ ਤਾਕਤਾਂ ਨੇ, ਉਹ ਆਪਣੇ ਮਸਲੇ ਆਪਣੇ ਹਿਸਾਬ ਦੇ ਨਾਲ ਚਲਾ ਸਕਦੀਆਂ। ਸੋ ਖੈਰ, ਪੰਥਕ ਪੋਲਿਟਿਕਸ ਦੇ ਉੱਤੇ ਤੇ ਦੁਨੀਆ ਭਰ ਦੀ ਰਾਜਨੀਤੀ ਦੇ ਉੱਤੇ ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਫੋਲੋ ਜ਼ਰੂਰ ਕਰ ਲਿਓ ਤੇ ਜੇਕਰ ਕੰਮ ਚੰਗਾ ਲੱਗਦਾ ਹੁੰਦਾ ਤਾਂ ਹਲਕਾ ਜਿਹਾ ਲਾਈਕ ਵਾਲਾ ਬਟਨ ਦਬਾ ਦਿਆ ਕਰੋ। ਬਹੁਤ ਧੰਨਵਾਦ।